ਲਗਾਤਾਰ ਹੋ ਰਹੀ ਬਰਸਾਤ ਅਤੇ ਓਵਰਫਲੋ ਹੋ ਕੇ ਦਰਿਆਵਾਂ ਦੇ ਵਿੱਚ ਵਗ ਰਿਹਾ ਪਾਣੀ ਪੰਜਾਬ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਤਬਾਹੀ ਦੀ ਵਜ੍ਹਾ ਬਣ ਰਿਹਾ ਹੈ। ਤਾਜ਼ਾ ਹਾਲਾਤ ਜੋ ਹੈਗੇ ਸੁਲਤਾਨਪੁਰ ਲੋਧੀ ਤੁਹਾਡੇ ਨਾਲ ਸਾਂਝੇ ਕਰਾਂਗੇ, ਜਿੱਥੇ ਦੱਸਿਆ ਜਾ ਰਿਹਾ ਕਿ ਵੀਹ ਤੋਂ ਬਾਈ ਪਿੰਡ ਅਜਿਹੇ ਨੇ ਜੋ ਪਾਣੀ ਦੇ ਚਪੇਟ ਦੇ ਵਿੱਚ ਆਏ ਨੇ ਅਤੇ ਹਾਲਾਤ ਇੰਨੇ ਬਦ ਤੋਂ ਬਦਤਰ ਹੋਏ ਪਏ ਨੇ ਕਿ ਲੋਕ ਹਾਲੋ ਬੇਹਾਲ ਨੇ। ਅਜਿਹੇ ਦੇ ਵਿੱਚ ਬਹੁਤ ਸਾਰੇ ਪਿੰਡਾਂ ਦੇ ਵਿੱਚ ਤਾਂ ਐਮਰਜੈਂਸੀ ਸੇਵਾਵਾਂ ਤੱਕ ਨਹੀਂ ਪਹੁੰਚ ਰਹੀਆਂ। ਅਜਿਹੇ ਦੇ ਵਿੱਚ ਹੜ੍ਹ ਪੀੜਤਾਂ ਦਾ ਆਸਰਾ ਬਣੀ ਹੈ ਪ੍ਰਭ ਆਸਰਾ ਸੰਸਥਾ, ਜਿਸ ਦੇ ਵੱਲੋਂ ਇਹਨਾਂ ਹੜ੍ਹ ਪ੍ਰਭਾਵਿਤ ਲੋਕਾਂ ਤੱਕ ਮਦਦ ਪਹੁੰਚਾਉਣ ਦੇ ਲਈ ਵੱਡੇ ਪੱਧਰ ਦੇ ਉੱਪਰ ਯਤਨ ਕੀਤੇ ਜਾ ਰਹੇ ਨੇ। ਤਸਵੀਰਾਂ ਦੇਖ ਸਕਦੇ ਹੋ ਕਿਵੇਂ ਜਿਹੜੇ ਕਿ ਬੋਟ ਦੇ ਵਿੱਚ ਰਸਨ ਅਤੇ ਹੋਰ ਜਿਹੜਾ ਕਿ ਖਾਣ ਪੀਣ ਦਾ ਲੋੜੀਂਦਾ ਸਮਾਨ ਬੋਟ ਦੇ ਵਿੱਚ ਰੱਖਿਆ ਹੋਇਆ ਤੇ ਕਿਵੇਂ ਪ੍ਰਭ ਆਸਰੇ ਦੀਆਂ ਟੀਮਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਘਰ ਘਰ ਜਾ ਕੇ ਲੋਕਾਂ ਦੀ ਮਦਦ ਕਰ ਰਹੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਪ੍ਰਭ ਆਸਰਾ ਦੀ ਰੈਸਕਿਊ ਟੀਮ ਤੇ ਮੈਡੀਕਲ ਟੀਮ ਜਿਹੜਾ ਹੜ੍ਹ ਪ੍ਰਭਾਵਿਤ ਏਰੀਆ ਹੈਗਾ ਸੁਲਤਾਨਪੁਰ ਲੋਧੀ ਦੇ ਆਸ-ਪਾਸ, ਤਕਰੀਬਨ ਸੋਲਾਂ ਤੋਂ ਸਤਾਰਾਂ ਪਿੰਡ, ਕਾਫੀ ਜ਼ਿਆਦਾ ਹਾਲਾਤ ਖਰਾਬ ਹੈ ਉੱਥੇ। ਸੱਤ ਸੱਤ ਅੱਠ ਅੱਠ ਫੁੱਟ ਪਾਣੀ ਘਰਾਂ ਦੇ ਵਿੱਚ ਵੀ ਵੜ ਚੁੱਕਿਆ ਤੇ ਬਾਹਰ ਵੀ ਟਰਾਂਸਪੋਰਟੇਸ਼ਨ ਦਾ ਬਹੁਤ ਮਾੜਾ ਹਾਲ ਹੈ ਤੇ ਉੱਥੇ ਪਹੁੰਚ ਰਹੀ ਹੈ ਤੇ ਜਾ ਕੇ ਇੱਥੇ ਦੇਖਾਂਗੇ ਕਿ ਕੀ ਹਾਲਾਤ ਹੈਗੇ ਆ। ਜੇ ਹੋਰ ਵੀ ਕੋਈ ਅ, ਦਿੱਕਤ ਆਏਗੀ ਤਾਂ ਸੰਗਤ ਨੂੰ ਅਸੀਂ ਰਿਕੁਐਸਟ ਕਰਾਂਗੇ, because ਜਿਹੜੀ ਇੱਥੇ ਪ੍ਰੋਬਲਮਸ ਆ ਰਹੀਆਂ, ਸਾਨੂੰ ਜਿੱਦਾਂ ਹੀ ਪਤਾ ਲੱਗਿਆ ਤਾਂ ਉੱਦਾਂ ਹੀ ਅ, ਸਾਡੀਆਂ ਟੀਮਾਂ ਨੇ ਅ, ਰੱਸੇ ਕੱਸ ਲਏ ਤੇ ਉੱਥੇ ਪਹੁੰਚ ਕੇ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ ਕਿ ਕੀ ਕੀ ਪ੍ਰੋਬਲਮਸ ਹੈਗੀਆਂ ਤੇ ਆਪਾਂ ਨੂੰ ਹੋਰ ਕਿਸ ਤਰ੍ਹਾਂ ਮਦਦ ਕਰਨ ਦੀ ਲੋੜ ਹੈਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਚਮਕੌਰ ਸਿੰਘ ਸਭ ਤੋਂ ਪਹਿਲਾਂ ਪ੍ਰਭ ਆਸਰਾ ਜਿਹੜੀ ਟੀਮ ਆ, ਵੀਰ ਸ਼ਮਸ਼ੇਰ ਸਿੰਘ ਜੀ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਅਸੀਂ ਇੱਕ ਆਵਾਜ਼ ਉਹਨਾਂ ਨੂੰ ਮਾਰੀ ਸੀ, ਇੱਥੇ ਆਪਣੇ ਭਰਾਵਾਂ ਦਾ ਹਾਲ ਜਾਣਨ ਨੂੰ ਪਹੁੰਚੇ ਆ। ਤੇ ਇਹ ਜਿਹੜਾ ਪਿੰਡ ਸੁਲਤਾਨਪੁਰ, ਜ਼ਿਲ੍ਹਾ ਕਪੂਰਥਲਾ ਦੇ ਏਰੀਆ ਭਾਗਪੁਰ, ਸਾਂਗਰਾ ਪਿੰਡ, ਅੱਗੇ ਹੋਰ ਪਿੰਡ ਪੰਦਰਾਂ ਸੋਲਾਂ ਪਿੰਡ ਆ, ਜਿਹੜੇ ਪੰਦਰਾਂ ਸੋਲਾਂ ਪਿੰਡਾਂ ਦੇ ਵਿੱਚ ਬਹੁਤ ਸਮੱਸਿਆ ਆ ਰਹੀ ਆ। ਪਾਣੀ ਬਹੁਤ ਜ਼ਿਆਦਾ ਵਧਿਆ ਹੋਇਆ, ਇੱਥੋਂ ਤੱਕ ਘਰਾਂ ਦੇ ਵਿੱਚ, ਪਿੰਡ ਦੇ ਪਿੰਡ ਪਾਣੀ ਦੇ ਘੇਰੇ ਦੇ ਵਿੱਚ ਆ। ਸੋ ਇਸ ਕਰਕੇ ਟੀਮ ਇੱਥੇ ਪਹੁੰਚੀ ਆ। ਅਸੀਂ ਆ ਬੋਟ ਦੇ ਰਾਹੀਂ ਪਾਣੀ ਲੈ ਕੇ ਚੱਲੇ ਆ ਤੇ ਜਾਂ ਹੋਰ ਵੀ ਜਿਹੜੀ ਜਿਹੜੀ ਇੱਥੇ ਵਸਤੂ, ਜਿਸ ਤਰ੍ਹਾਂ ਇੱਕ ਬੇਨਤੀ ਇਹ ਆ ਵੀ ਸੰਗਤਾਂ ਅੱਗੇ ਜਿਹੜੀ ਬੇਨਤੀ ਸਾਡੀ ਆ ਵੀ ਪਸ਼ੂਆਂ ਵਾਸਤੇ ਜਿਹੜਾ ਚੋਕਰ ਆ ਜਾਂ ਅਚਾਰ ਆ, ਉਹ ਪਹੁੰਚਾਉਣ ਦੀ ਕਿਰਪਾਲਤਾ ਕਰਨ ਤਾਂ ਜੋ ਸੌਖਾ ਬੇੜੀਆਂ ਦੇ ਰਾਹੀਂ ਘਰਾਂ ਤੱਕ ਪਹੁੰਚਾਇਆ ਜਾ ਸਕੇ। ਅਖੀਰ ਪ੍ਰਭ ਆਸਰਾ ਟੀਮ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਉੱਥੇ ਨਹੀਂ, ਸਰਕਾਰੀ ਮੁਲਾਜ਼ਮ ਸਾਰੇ ਉਹ ਉੱਥੇ ਛਾਵੇਂ ਬੈਠੇ ਸੀ। ਮੈਂ ਸ਼ਾਮੀ ਪੰਜ ਵਜੇ ਜਾ ਕੇ ਉਹਨਾਂ ਨੂੰ ਮਿਲਿਆ ਤੇ ਜਾ ਕੇ ਉਹਨਾਂ ਕੋਲ, ਮੈਡਮ ਜੀ ਮੇਰੀ ਗੱਲ ਸੁਣ ਲਓ, ਮੇਰਾ ਮੈਂ ਤੁਹਾਡਾ ਬਹੁਤ ਜ਼ਿਆਦਾ ਸਤਿਕਾਰ ਕਰਦਾ, ਤੁਸੀਂ ਸਰਕਾਰੀ ਮੁਲਾਜ਼ਮ ਆ।
ਉਹਨਾਂ ਨੂੰ ਜਾ ਕੇ ਅਸੀਂ ਮਿਲੇ। ਉਹਨਾਂ ਦਾ ਕਹਿਣ ਦਾ ਮਤ- ਮਤਲਬ ਕਹਿੰਦਾ ਕੀ ਉਹ ਕਹਿੰਦੇ ਵੀ ਪਾਣੀ ਬੜਾ ਘੱਟ। ਚਲੋ ਇੱਥੇ ਤੇ ਪਾਣੀ ਘੱਟ ਆ, ਜਦੋਂ ਉਹ ਉੱਥੇ ਬੋਟ ਪੈ ਜਾਂਦੀ ਵਧੀਆ ਤਰ ਕੇ ਚੱਲ ਜਾਂਦੀ ਆ। ਉਹਨਾਂ ਇੱਕ ਬੋਟ ਕੱਲ ਬਣਾਈ ਵੀ ਨਹੀਂ ਆਪਣੀ, ਵੀ ਇੱਕ ਜਿਹੜੀ ਡਿਜ਼ਾਈਨ ਕਰਕੇ ਬਣਾ ਲੈਂਦੇ, ਉਹ ਵੀ ਨਹੀਂ ਬਣਾਈ ਉਹਨਾਂ ਨੇ।
ਇਸੇ ਕਰਕੇ ਨਹੀਂ ਬਣਾਈ, ਮਿਨੀਮਮ ਉਹਨੂੰ ਛੇ ਫੀਟ ਜਿਹੜਾ
ਮਤਲਬ ਉਹਨਾਂ ਦਾ ਇਹ ਕਹਿਣ ਦਾ ਮਤਲਬ ਆ ਵੀ ਪਾਣੀ ਥੋੜਾ ਜਿਹਾ ਹੋਰ ਵਧੂਗਾ ਤੇ ਫੇਰ ਅਸੀਂ ਇੱਥੇ ਲਿਆ ਕੇ ਬੋਟਾਂ ਪਾਵਾਂਗੇ।
ਦੇਖੋ ਜਦੋਂ
ਚੰਡੀਗੜ੍ਹੋਂ ਬੋਟਾਂ ਆਈਆਂ।
ਆਹ ਚੰਡੀਗੜ੍ਹੋਂ ਹੋਣਾ ਪ੍ਰਭ ਆਸਰੇ ਵਾਲਿਆਂ ਦੀਆਂ ਅਸੀਂ ਕੱਲ ਫੋਨ ਲਗਾ ਕੇ ਮੰਗ- ਮੰਗਵਾਈਆਂ ਉੱਥੋਂ ਜੀ।
ਜਿਹੜੀ ਛੋਟੀ ਬੋਟ ਆ ਨਾ ਭਾਜੀ, ਉਹ ਘੱਟ ਪਾਣੀ ਤੇ ਚੱਲ ਜਾਂਦੀ। ਅੱਜ ਛੋਟੀ ਬੋਟ ਆਪਰੇਸ਼ਨ।
ਭੈਣ ਜੀ, ਮੇਰੀ ਸੁਣੋ ਗੱਲ, ਅਸੀਂ ਇੱਥੋਂ ਦੇ ਮੰਡ ਦੇ ਰਹਿਣ ਵਾਲੇ ਆ। ਇੱਥੇ ਬੋਟ ਸਾਨੂੰ ਪਤਾ ਨਹੀਂ ਚੱਲਦੀ, ਵੰਝ ਲਾ ਕੇ ਜਦੋਂ ਬੋਟ ਆਪਾਂ ਉਹ ਤੇ ਲੈ ਜਾਂਦੇ ਨਾ ਤਾਰੂ ਪਾਣੀ ਚ, ਉੱਥੋਂ ਚੱਲ ਪੈਂਦੀ ਆ। ਉਹ ਵੇ ਚੱਲਣ ਦੀ ਆ, ਉਹ
ਚੱਲਦੀ ਆ, ਦਸ ਦਸ ਫੁੱਟ ਪਾਣੀ ਹੈ ਜੀ, ਅਸੀਂ ਬੋਟ ਲੈ ਕੇ
ਇੱਥੇ ਵੀ ਦਸ ਫੁੱਟ ਪਾਣੀ ਹੈ ਇਧਰਲੇ ਪਾਸੇ।
ਚਲੋ ਕੋਈ ਨਹੀਂ, ਅੱਜ
ਮਤਲਬ ਕੱਲ ਉਹਨਾਂ ਨੇ ਉੱਥੇ ਰੁੱਖਾਂ ਥੱਲੇ ਛਾਂ, ਜੇ ਅਸੀਂ ਜਾ ਕੇ ਕਿਹਾ ਵਾ ਤੇ ਉਹ ਇਦਾਂ ਟੁੱਟ ਕੇ ਪੈਂਦੇ ਵੀ ਜਿੱਦਾਂ ਅਸੀਂ ਕੋਈ ਗੁਨਾਹਗਾਰ ਹੁੰਦੇ, ਅਸੀਂ ਕੋਈ ਪਾਕਿਸਤਾਨ ਤੋਂ ਆਏ ਹਾਂ। ਅਸੀਂ ਤਾਂ ਇੱਥੇ ਡੁੱਬਣ ਦਾ, ਸਾਡੇ ਲੋਕ ਮਰਨ ਦੇ ਆ। ਆਹ ਪ੍ਰਭ ਆਸਰੇ ਵਾਲੇ ਵੀਰ ਆ ਇੱਥੇ ਆਵੇ ਹੋਣੇ ਆ ਆ ਹੁਣ ਕੱਲ ਇਹਨਾਂ ਨੂੰ ਪੁੱਛੋ ਕਿੰਨਾ ਇਹਨਾਂ ਨੇ ਤਰਲੇ ਕੱਢੇ ਵੀ ਭਾਜੀ ਇੱਥੇ ਪਹੁੰਚੋ, ਕੋਈ ਸਰਕਾਰ ਇੱਥੇ ਬੋਟ ਇੱਕ ਵੀ ਨਹੀਂ ਹੈਗੀ ਸਰਕਾਰ ਦੀ ਇੱਥੇ।
ਭਾਜੀ, ਸਾਰੀਆਂ ਹੈਗੀਆਂ, ਇਹਨਾਂ ਨੂੰ ਦਿੱਤੀਆਂ ਹੋਈਆਂ, ਉਹ ਲੱਕੜ ਦੀਆਂ ਬੋਟਸ ਨੇ, ਕੁਛ ਐਲੂਮੀਨੀਅਮ ਦੀਆਂ ਨੇ। ਜਿਹੜੀਆਂ ਐਸਡੀਆਰਐਫ ਦੀਆਂ ਬੋਟਸ ਆ, ਉਹਨਾਂ ਨੂੰ ਮਿਨੀਮਮ।
ਭੈਣ ਜੀ, ਮੈਂ ਤੇ ਇਹ ਪੁੱਛ ਰਿਹਾ ਵੀ ਆਪਣੀਆਂ ਚੱਲ ਇੱਥੇ ਕਿੰਨੀਆਂ ਰਹੀਆਂ ਵਾ? ਸਾਡਾ ਤੇ ਇਹ ਆ ਵੀ ਕਿੰਨੀਆਂ ਕਿ ਚੱਲ ਰਹੀਆਂ।
ਚੱਲ ਰਹੀਆਂ।
ਅੱਜ ਵੀ ਨਹੀਂ ਕੋਈ ਹੈਗੀ।
ਚਲੋ ਠੀਕ ਆ, ਸਾਨੂੰ ਤੇ ਕਿਤੇ ਇੱਕ ਦਿਖੀ ਨਹੀਂ ਤੁਹਾਡੀਆਂ ਅੱਠ, ਪਤਾ ਨਹੀਂ ਕਿੱਥੇ ਚੱਲ ਰਹੀਆਂ ਜੀ।
ਇੱਕ ਦੋ ਵਿੱਚ
ਅਸੀਂ ਕਹਿੰਦੇ ਅਸੀਂ ਪਹੁੰਚਾਉਣ ਵਾਸਤੇ ਤਿਆਰ ਆ, ਸਾਨੂੰ ਚਲਾਉਣਾ ਵੀ ਆਉਂਦਾ ਵਾ, ਸਾਨੂੰ ਇਹ ਵੀ ਪਤਾ ਕਿਵੇਂ ਦੀ ਜਾਣਾ ਵਾ, ਸਾਨੂੰ ਮੁਹੱਈਆ ਕਰਵਾ ਦਿਓ ਇੱਥੇ ਆ ਪੱਠੇ ਪਹੁੰਚਾਉਣ ਦਾ ਸਾਡਾ ਕੰਮ।
ਕੋਈ ਨਹੀਂ, ਭੇਜ ਦਿੰਦੇ।
ਬਹੁਤ ਬਹੁਤ ਧੰਨਵਾਦ ਬਾਪੂ ਜੀ ਦਾ, ਜਿਨ੍ਹਾਂ ਨੇ ਚਾਹ ਦੇ ਲੰਗਰਾਂ ਦੀ ਸੇਵਾ ਕੀਤੀ ਹੈ।
ਚੰਗਾ ਜੀ। ਕੋਈ ਗੱਲ ਨਹੀਂ, ਭਰਾਵਾਂ ਨਾਲ ਕੋਈ ਚੰਗਾ। ਹਾਂਜੀ।
ਹੋਰ ਬਾਪੂ ਜੀ? ਠੀਕ ਹੈ ਜੀ?
ਬਸ ਠੀਕ ਠਾਕ, ਕਿਰਪਾ ਤੇ।
ਕਿਸ ਤਰ੍ਹਾਂ ਦੀ ਮਦਦ ਆ ਰਹੀ ਹੈ ਇੱਥੇ?
ਮਦਦ ਇੱਥੇ ਅਜੇ ਤੱਕ ਤਾਂ ਕੋਈ ਨਹੀਂ ਆ ਰਹੀ।
ਅੱਛ- ਆ ਨਹੀਂ ਰਹੀ ਜੀ?
ਅਜੇ ਤੱਕ ਕੋਈ ਨਹੀਂ ਆ ਰਹੀ। ਉੱਥੇ ਪਿਛਾਂ ਪਿਛਾਂ ਹੀ ਮੁੜ ਜਾਂਦੇ ਆ, ਚਾਰ ਚੂਰ ਜਿਹਾ ਲਿਆਉਂਦੇ ਆ ਕੋਈ।
ਹਾਂਜੀ।
ਸਰਕਾਰ ਨੂੰ ਚਾਹੀਦਾ ਕੋਈ ਇਹਦਾ ਸਾਡਾ ਖਰਾਬਾ ਦੇਵੇ।
ਸਾਡੇ ਤੇ ਪਹਿਲਾਂ ਮ- ਕੋਈ ਆਈ ਨਹੀਂ ਬੋਟ ਇੱਥੇ?
ਨਾ, ਕੋਈ ਨਹੀਂ ਇੱਥੇ ਕੋਈ ਬੋੜਿਆ, ਪਿੱਛੇ ਪਿੱਛੇ ਵੰਡਿਆ ਜਾਂਦਾ ਵਾ। ਜਿਹੜੇ ਉਧਰ ਜਿਨ੍ਹਾਂ ਨਹੀਂ ਕੁਛ ਇੱਥੇ,
ਅੱਛਾ ਅੱਛਾ, ਇਹ- ਉਹੀ ਗੱਲ ਹੈ ਜੀ, ਜਿਹੜੇ ਅੱਗੇ ਵਾਲੇ ਘਰ ਹੈਗੇ ਨਾ, ਅ, ਮਤਲਬ ਜਿਹੜੇ ਅ, ਦਰਿਆ ਦੇ ਨੇੜੇ ਵਾਲੇ।
ਇਹਨਾਂ ਨੂੰ ਚਾਹੀਦਾ ਵਾ, ਮਤਲਬ ਆ ਵੀ ਇਹ ਇਹਦਾ ਬੰਦੇ ਦਾ ਐਡਰੈਸ ਵੇਖੋ, ਬੰਦਾ ਕਿੱਥੇ ਰਹਿੰਦਾ ਵਾ, ਠੀਕ ਰਹਿੰਦਾ ਵਾ, ਉਹ ਕਰਕੇ ਉਹਦੇ ਨਾਲ ਇਹ ਸਹਾਇਤਾ ਕਰਨ।
ਹੂੰ।
ਐਵੇਂ ਉੱਥੇ ਫੜਾ ਕੇ ਤੁਰ ਜਾਂਦੇ ਬੰਦੇ, ਉਧਰ ਦੇ ਹੁੰਦੇ, ਨਾ ਉਹਨਾਂ ਦਾ ਕੋਈ ਨੁਕਸਾਨ, ਨਾ ਕੋਈ ਇੱਧਰ ਆਇਆ ਨਾ ਗਿਆ, ਉਹ ਲੈ ਲਈ ਜਾਂਦੇ ਸਮਾਨ।
ਲੋੜਵੰਦ ਨੂੰ ਮਿਲਣਾ, ਤੁਹਾਡੇ ਕਹਿਣ ਦਾ ਮਤਲਬ ਲੋੜਵੰਦ ਨੂੰ ਮਿਲਣਾ ਚਾਹੀਦਾ।
ਲੋੜਵੰਦ ਨੂੰ ਮਿਲਣਾ ਚਾਹੀਦਾ ਵੀ ਸਹੀ ਬੰਦਾ ਇੱਥੇ ਰਹਿੰਦਾ ਵਾ।
ਹਾਂਜੀ। ਪਿੰਡ ਕਿਹੜਾ ਬਾਪੂ ਜੀ?
ਪਿੰਡ ਘੜਕਾ ਵਾ, ਉਸ ਤਰ੍ਹਾਂ ਤੇ ਮੰਡ ਬੰਦੂ ਜਦੀਦ ਆ ਮੇਰਾ ਇੱਥੇ ਪਿੰਡ। ਹਾਂਜੀ,
ਠੀਕ ਹੈ ਬਾਪੂ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਗੁਰੂ ਮਹਾਰਾਜ ਕਿਰਪਾ ਕਰੇ, ਪਾਣੀ ਛੇਤੀ ਤੁਹਾਡਾ ਥੱਲੇ ਆਵੇ ਜੀ ਤੇ ਮਾਲ ਡੰਗਰ ਤੁਹਾਡਾ ਆ ਜਾਵੇ ਘਰ ਉਰੇ।
ਚੰਗਾ ਜੀ, ਚੰਗਾ। ਮਾ ਆਹ ਕਾ ਥੱਲੇ ਸਰਕ ਸਰਕਾਰ ਅ, ਪਰਿਵਾਰ ਉਹਦੇ ਪਿੰਡ ਚਲ ਗਿਆ ਜੀ ਮਾਝੇ।
ਹੋਰ ਪਰਿਵਾਰ ਕਿੱਥੇ ਹੈ ਜੀ ਫਿਰ? ਅੱਛਾ, ਤੁਸੀਂ ਇਕੱਲੇ ਹੋ ਇੱਥੇ?
ਆ ਮੈਂ ਵੀ ਚਲੇ ਜਾਂਦਾ ਕਈ ਵਾਰ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਾਂਜੀ ਹਾਂਜੀ।
ਮੁਸ਼ਕਿਲ ਤੇ ਬਹੁਤ ਆ ਰਹੀ ਹੈ।
ਆ ਆ ਨਹੀਂ ਰਹੇ ਉਰੇ ਬੋਟ ਵਗੈਰਾ ਆ ਨਹੀਂ ਰਹੀ ਜੀ?
ਹਾਂਜੀ, ਬੋਟ ਤੇ ਆਉਂਦੀ ਆ, ਪਰ ਕੋਈ ਅਚਾਰ ਵਗੈਰਾ ਇਹੋ ਜਿਹੀ ਚੀਜ਼ ਦੇ ਜਾਂਦੇ ਆ ਵੀ ਜਿਹੜੇ ਆਉਂਦੇ ਇੱਧਰ।
ਕਿਸ ਤਰ੍ਹਾਂ ਦੀ ਲੋੜ ਆ ਜੀ ਤੁਹਾਨੂੰ ਜ਼ਿਆਦਾ?
ਲੋੜ ਸਾਨੂੰ ਵੀਰ ਜੀ, ਲੋੜ ਤੇ ਹੁਣ ਵੀ ਤੁਹਾਨੂੰ ਪਤਾ ਹੀ ਆ, ਚਾਰੇ ਚੂਰੇ ਦੀ ਆ ਬਸ, ਤੇ ਚਾਹੇ ਪਾਣੀ ਦੀ ਆ ਸਾਨੂੰ। ਪੀਣ ਵਾ ਹਾਂਜੀ, ਪੀਣ ਵਾਲੇ ਪਾਣੀ।
ਚਾਰੇ ਔਰ ਪਾਣੀ ਦੀ ਮੇਨ ਤੁਹਾਨੂੰ ਮੈਡੀਸਿਨ ਵਗੈਰਾ?
ਮੈਡੀਸਿਨ ਵਗੈਰਾ ਤੇ ਉੱਥੇ ਜਾਂਦੇ ਜਦੋਂ ਉਦੋਂ ਲੈ ਆਉਂਦੇ ਆ ਫਿਰ।
ਆਪ ਤੁਸੀਂ ਫਿਰ ਬੋਟ ਤੇ ਜਾਂਦੇ ਹੋਣੇ?
ਹਾਂਜੀ, ਬੋਟ ਤੇ ਜਾਂਦੇ ਆ।
ਤੁਸੀਂ ਇਕੱਲੇ ਹੋ ਇਹ ਪਰਿਵਾਰ ਚ ਉਰੇ ਜੀ?
ਹਾਂਜੀ, ਮੈਂ ਇਕੱਲੀ ਆ ਇੱਥੇ। ਮੇਰੇ ਹਸਬੈਂਡ ਉਹ ਜਾਂਦੇ ਆ, ਉੱਥੇ ਚਲ ਜਾਂਦੇ ਆ, ਦੁੱਧ ਲੈ ਕੇ ਜਾਂਦੇ ਨਾ ਸਵੇਰੇ, ਫਿਰ ਦੁੱਧ ਘਰੇ ਬੱਚੇ ਨਹੀਂ ਹੈਗੇ ਘਰੇ, ਤੇ ਫਿਰ ਦੁੱਧ ਖਰਾਬ ਹੋ ਜਾਂਦਾ।
ਆ ਘਰ ਚ ਇਕੱਲੇ? ਅੱਛਾ ਜੀ।
ਤੇ ਉਹ ਲੈ ਕੇ ਜਾਂਦੇ ਜਦੋਂ, ਤੇ ਫਿਰ ਉਹ ਉੱਥੇ।
ਠੀਕ ਹੈ ਜੀ।